ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ, ਇੱਕ ਤਾਜੀ ਸੂਈ ਬੈੜ ਬਾਈ, ਇੱਕ ਤੋਕੜ ਗੱਭਣ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਬਾਈ।
ਬਾਈ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਰਿਹਾ ਵੀਰੇ।
ਵਿਕ ਗਿਆ ਸੀ ਮਾਲ ਬਾਈ?
ਹਾਂ, ਆਪਣਾ ਘੰਟੇ ਕੁ ਜੀ ਮਾਲ ਵਿਕ ਗਿਆ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਸਵਰਨ ਸਿੰਘ, ਪਿੰਡ ਬੁਰਜ ਰੋਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਪਿੰਡ ਭਗਤਾ ਭਾਈ ਕਦੇ ਬਾਜਾਖਾਨਾ ਸ੍ਰੀ ਵਾਲਾ।
ਮੋਬਾਈਲ ਨੰਬਰ ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੌ ਇਕਤਾਲੀ ਜ਼ੀਰੋ ਪਚਾਸੀ ਉਨੱਤੀ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਚਾਰ ਦੰਦ ਆ ਵੀਰੇ ਤੇ ਪਹਿਲੇ ਸੂਈ ਸੂਈ ਆ ਬੈੜ, ਤੀਜਾ ਦਿਨ ਸੂਈ ਨੂੰ ਅੱਜ ਨੂੰ।
ਪਹਿਲਾ ਸੂਆ, ਚਾਰ ਦੰਦ। ਠੀਕ ਹੈ ਬਾਈ, ਬੱਚਾ ਕੀ ਦੇਤਾ?
ਇਹ ਬੱਚਾ ਵਾਂਗਰ ਵੀਰੇ।
ਬੱਚਾ ਦੇਤਾ। ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਫਿਟਿੰਗ ਚੈੱਕ ਕਰੋ ਬਾਈ, ਕਮਾਲ ਆ।
ਹਾਂ, ਆਰਡਰ ਵਧੀਆ ਵੀਰੇ, ਭਲਾਂ ਵਾਲੇ ਦਾ ਬੈਠ ਦੇ ਭਲਾਂ ਚ ਊਂ ਸੀਲ ਠੰਡੀ ਹੈ।
ਲੈ ਕੁਆਲਿਟੀ ਚੈੱਕ ਕਰੋ ਬਾਈ, ਕਮਾਲ ਦੀ ਆ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂ,
ਚਵਾਈ ਕਿਵੇਂ ਆ ਭਰਾ?
ਚਵਾਈ ਇੱਕ ਨੰਬਰ ਆ ਵੀਰੇ,
ਠੀਕ ਆ ਬਾਈ, ਖੋਲ ਦੇ, ਤੋਰ ਕੇ ਦਿਖਾ ਦੇ। ਚਵਾਈ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ, ਕੱਦ ਚੰਗਾ, ਬਰੀਡ ਚੰਗੀ ਆ। ਕਿੰਨਾ ਬੋਲਾ ਦੱਸਿਆ ਬਾਈ ਨੇ?
ਚੌਦਾਂ ਲੀਟਰ ਆ ਵੀਰੇ।
ਚੌਦਾਂ ਲੀਟਰ ਬੋਲਾ ਜਿਹੜਾ ਹੁਣ ਬਾਈ ਤਿਆਰ ਆ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਬੜਾ ਚੰਗਾ ਹੈਗਾ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਇਹਦਾ ਮੁੱਲ ਵੀਰੇ ਸਤਾਹਠ ਹਜ਼ਾਰ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਥੋੜਾ ਬਹੁਤਾ ਕਰ ਦਾਂਗੇ।
ਠੀਕ ਆ ਬਾਈ, ਸਤਾਹਠ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੁੱਲ ਜਾਇਜ਼ ਆ, ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਸੂਈ ਸਵਾਈ ਆ, ਲੇਵਾ ਕਮਾਲ ਦਾ।
ਦੁੱਧ ਦੇ ਦੇ ਅਠਾਰਾਂ ਕਿਲੋ ਆਰਾਮ ਨਾਲ, ਵੀਹ ਦੇ ਦੇ ਤਾਂ ਵੀਹ ਦੇ ਦੇ,
ਹਾਂ, ਲੇਵੇ ਦੀ ਜਿਹੜੀ ਫਿਟਿੰਗ ਚੈੱਕ ਕਰੋ ਬਾਈ, ਕਮਾਲ ਦੀ ਆ, ਬਹੁਤ ਸੋਹਣਾ ਆਰਡਰ ਤੇ ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ।
ਅਠਾਰਾਂ ਲੀਟਰ ਦਾ ਖੁੱਲਾ ਦੇ ਦੂ।
ਬਾਈ ਦੀ ਗੱਲ ਸਹੀ ਆ, ਦੁੱਧ ਵਾਕਈ ਚੰਗਾ ਪਾ ਦੂਗੀ, ਮੂਹਰੋਂ ਵੀ ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ, ਬਾਕੀ ਫੇਸ ਬੜਾ ਪਿਆਰਾ ਬਾਈ। ਮੁੱਲ ਜਮਾ ਜਾਇਜ਼ ਆ, ਖਿੱਚ ਕੇ ਜੇ ਬਾਈ ਨੇ ਮੁੱਲ ਰੱਖਿਆ ਗਾ। ਅੱਗੇ ਬਾਈ ਤੋਕੜ ਗੱਬਣ,
ਇਹ ਦੋ ਤੋਕੜ ਗੱਭਣਾ ਵੀਰੇ, ਪਹਿਲੇ ਸੂਏ ਸੂਈ ਵੀ ਆ, ਦੂਜੇ ਵਾਸਤੇ ਗੱਭਣਾ।
ਕਿਹੜਾ ਸੂਆ ਵੀਰੇ? ਕਿੰਨੇ ਟਾਈਮ ਦੀ ਬਾਈ?
ਇਹ ਢਾਈਆਂ ਮਹੀਨਿਆਂ ਦੀ ਗੱਭਣਾ, ਚੈੱਕ ਪਾਸ ਆ ਆਪਣੇ ਨੂੰ, ਚੈੱਕ ਪਾਸ ਜਿਹੜਾ ਵੀਰ ਲੈ ਕੇ ਜਾਊਗਾ ਉਹਦੀ ਚੈੱਕ ਪਾਸ ਕਰਵਾ ਕੇ ਲੈ ਕੇ ਜਾਵੇ।
ਚੈੱਕ ਪਾਸ ਆ ਬਾਈ? ਬਹੁਤ ਠੀਕ ਆ ਬਾਈ। ਦੁੱਧ ਕਿੰਨਾ ਹੁਣ?
ਦੁੱਧ ਨੌ ਲੀਟਰ ਆਏ ਥੱਲੇ ਦੋਵਾਂ ਵੇਲਿਆਂ ਦਾ।
ਕੰਡੇ ਵਾਲਾ ਤਿਆਰ ਆ ਬਾਈ?
ਹਾਂ, ਤਿਆਰ ਆ ਕੰਡਿਆ, ਠੰਡੀ ਸੀ ਲਈ ਵੀ ਬਹੁਤ।
ਠੀਕ ਆ। ਫੇਸ ਬੜਾ ਚੰਗਾ। ਹਾਂ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ ਤੇ ਲੰਮੀ ਲੰਮੀ ਦੇਖੋ ਫੁੱਲ ਆ, ਫੁੱਲ ਕੱਦ ਆ, ਪੱਧਰ ਪੁੱਧਰ ਤੋਂ ਰਾਜੀ ਆ, ਭਲੀ ਵੀ ਆ। ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਪਛਾਂ ਤੋਂ ਆਰਡਰ ਦੇਖੋ ਬਾਈ, ਪਛਾਂ ਤੋਂ ਵੀ ਆਰਡਰ ਕਮਾਲ ਦਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਤੋਕੜ ਗੱਬਣ, ਚੈੱਕ ਪਾਸ ਆ ਬਾਈ, ਆਪਦੀ ਤਸੱਲੀ ਜ਼ਰੂਰ ਕਰਵਾ ਲਿਓ ਚੈੱਕ ਦੀ। ਫੇਸ, ਕੱਦ, ਬਰੀਟ ਫੁੱਲ ਆ ਬਾਈ ਕਰਮ ਵਾਲੀ ਤੇ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ ਆ। ਕੀ ਮੁੱਲ ਆ ਵੀਰੇ ਜਾਇਜ਼ ਆ?
ਇਹਦਾ ਵੀਰੇ ਸਤਵੰਜਾ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ ਥੋੜਾ ਬਹੁਤਾ।
ਠੀਕ ਆ ਬਾਈ, ਸਤਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਮਾਂ ਬਾਈ ਨੇ ਜਾਇਜ਼ ਰੱਖਿਆ, ਬੈੜ ਬਹੁਤ ਚੰਗੀ ਆ ਬਾਈ ਤੇ ਤੋਕੜ ਗੱਬਣ, ਚੈੱਕ ਪਾਸ, ਦੁੱਧ ਵੀ ਚੰਗਾ ਦੱਸਿਆ ਬਾਈ ਨੇ।
ਤੇ ਨਾਗਸੀ ਭਰਾ ਕੋਲੇ ਦੋ ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।